ਸਾਵਣ ਆਇਆ, ਸਾਵਣ ਆਇਆ, ਸਾਵਣ ਮਹੀਨੇ ਪੀਂਘਾਂ ਪਾਈਆਂ, ਕੁੜੀਆਂ ਚਿੜੀਆਂ ਸਭ ਇਕੱਠੀਆਂ ਹੋਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ। ਹੱਸੀਆਂ ਖੇਡੀਆਂ ਗਿੱਧੇ ਪਾਏ, ਪਿੱਪਲੀ ਪੀਂਘਾਂ ਸਭ ਝੂਟਣ ਆਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ। ਵੱਡੀਆਂ ਛੋਟੀਆਂ ਬੋਲੀਆਂ ਪਾਵਣ, ਇਕੱਠੀਆਂ ਹੋਈਆਂ ਨਣਦ ਭਰਜਾਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ। ਨਿੱਕੇ ਹੁੰਦਿਆਂ ਸਭ ਇਕੱਠੀਆਂ ਖੇਡਣ, ਇਕੱਠੀਆਂ ਖੇਡਣ, ਦੂਰ ਦੂਰ ਨੇ ਕਈ ਵਿਆਹੀਆਂ, ਸਾਵਣ ਮਹੀਨੇ ਫੇਰ ਮਿਲਾਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ। ਪਕਾਏ ਪੂੜੇ ਰਿੱਧੀ ਖੀਰ, ਭੈਣਾਂ ਨੂੰ ਸਭ ਮਿਲੇ ਵੀਰ, ਬੱਚੇ ਕਹਿਣ ਭੂਆ ਆਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ। ਦਵਿੰਦਰ ਸਿੰਘ ਘਰਿਆਲਾ ਬੋਲੇ, ਪਿਆਰ ਦਾ ਮਹੀਨਾ ਸਾਵਣ, ਹਰ ਘਰ ਵਿੱਚ ਖੁਸ਼ੀਆਂ ਆਈਆਂ, ਹਰ ਪਿੰਡ ਵਿੱਚ ਤੀਆਂ ਆਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ, ਰਲ ਮਿਲ ਸਭ ਨੇ ਤੀਆਂ ਲਾਈਆਂ।